ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਕੌਮ ਦੇ ਵਿੱਚ ਕੁਝ ਗਿੱਦੜ ਕੁਝ ਬਾਂਦਰ ਕੁਝ ਕਤੀਣਾ ਜਿਨ੍ਹਾਂ ਨੂੰ ਦਸਤ ਲੱਗੇ ਹੋਏ ਆ ਕਿ ਪੰਜਾਬੀ ਦੇ ਵਿੱਚ ਕੁਝ ਹੋਰ ਕਿਹਾ ਜਾਂਦਾ ਉਹ ਕੌਣ ਕੌਣ ਨੇ ਇੱਕ ਤਾਂ ਸਿਮਰਜੀਤ ਮਾਨ ਇੱਕ ਇਹਦਾ ਮੁੰਡਾ ਇਹਦਾ ਨਾਮ ਈਮਾਨ ਸਿੰਘ ਹੈ ਬੈਸੀ ਜਿਹਨੂੰ ਪੰਜਾਬੀ ਹੁੰਦੀ ਨਹੀਂ ਜਿਹੜਾ ਕਹਿੰਦਾ ਸੀ ਜਿਹੜੇ ਪਹਿਲੇ ਸ਼ਹੀਦ ਹੋਏ ਆ ਉਹ ਗੁਰੂ ਅੰਗਦ ਦੇ ਪਾਸ਼ਾ ਜਿਹੜੇ ਤੱਤੇ ਤਵੇ ਤੇ ਬੈਠੇ ਸੀ ਜਿਹਨੂੰ ਇਹ ਨਹੀਂ ਪਤਾ ਵੀ ਪਹਿਲੇ ਸ਼ਹੀਦ ਗੁਰੂ ਅੰਦ ਦੇ ਪਾਸ਼ਾ ਆ ਉਹਦੀ ਵੀ ਇੱਕ ਵੀਡੀਓ ਆਈ ਇੱਕ ਸਮਝਿਤ ਮਾਨ ਲਈ ਆਈ ਇੱਕ ਬਾਦਮਨ ਰਹਿਦਾਰ ਉਹਦੀ ਵੀ ਵੀਡੀਓ ਆਈ ਉਹ ਕੇਸਗੜ੍ਹ ਸਾਹਿਬ ਕੱਲ ਤੱਕ ਤੇ ਅਰਦਾਸ ਕਰਦੇ ਨੇ ਜਦੋਂ ਮੈਂ ਇਹਨਾਂ ਨੂੰ ਮੰਗ ਖਾਣੇ ਕਹਿਣਾ ਨਾ ਉਦੋਂ ਕਈ ਲੋਕ ਕਹਿਣਗੇ ਤੁਸੀਂ ਇਦਾਂ ਨਾ ਕਹਿਆ ਕਰੋ ਇਹ ਪਾਂਡੇ ਨੇ ਪੂਰੇ ਸਿਰੇ ਦੇ ਹੁਣ ਅਰਦਾਸ ਪਤਾ ਹੀ ਕਰਦੇ ਸੱਚੇ ਪਾਤਸ਼ਾਹ ਜੀ ਪੰਜਾਬ ਤੇ ਕਿਰਪਾ ਰੱਖਿਓ ਜੰਗ ਜਾ ਰਹੀ ਐ ਬਾਲ ਬਿੰਗਾ ਨਾ ਹੋਵੇ ਇਦਾਂ ਅਰਦਾਸ ਕਰਦੇ ਇਹ ਪਾਂਡੇ ਐ ਤੁਸੀਂ ਪਹਿਲਾਂ ਹਰਾਮ ਖੋਰੋ ਕਾਲ ਤਖਤ ਤੇ ਭਿੰਡਰਾਂ ਵਾਲੇ ਦੇ ਹੱਕ ਵਿੱਚ ਨਾਰੇ ਲਾਏ ਖਾਲਸਾ ਧਰਮ ਜਿੰਦਾਬਾਦ ਗਿਆ ਅਸੀਂ ਤੋਪਾਂ ਤੋਂ ਡਰਦੇ ਨਹੀਂ ਅਸੀਂ ਸੈਂਟਰ ਸਰਕਾਰ ਦੇ ਨਾਲ ਮੱਥਾ ਲਾਵਾਂਗੇ ਤੇ ਹੁਣ ਦਸਤ ਲੱਗੇ ਹੋਏ ਨੇ ਹੁਣ ਅਰਦਾਸਾਂ ਕਰਦੇ ਹਾਂ ਅਸ਼ਾ ਇੱਕ ਸਮ੍ਰਿਤ ਮਾਨ ਉਹਦੀ ਅੱਜ ਵੀਡੀਓ ਦੇਖੀ ਅਸੀਂ ਸੁੱਖ ਮੰਗਦੇ ਹੈਗੇ ਆ ਸਾਨੂੰ ਜੰਗ ਦੀ ਲੋੜ ਨਹੀਂ ਹੈਗੀ ਤੇ ਅਸੀਂ ਚਾਹੁੰਦੇ ਆ ਵਪਾਰ ਕੀਤਾ ਜਾਵੇ ਬਾਗਾ ਬਾਰਡਰ ਖੋਲਿਆ ਜਾਵੇ ਇੱਕੇ ਦੀ ਵੀਡੀਓ ਆਈਏ ਇਹ ਸਾਰੇ ਉਹ ਹਰਾਮਖੋਰ ਨੇ ਜਿਹੜੇ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਹਰ ਵਕਤ ਐਕਟਿਵ ਰਹਿੰਦੇ ਆ ਇਹ ਉਹ ਹਰਾਮਖੋਰ ਨੇ ਮਤਲਬ ਜਦੋਂ ਕਿਤੇ ਪਤਾ ਲੱਗਿਆ ਇਹਨਾਂ ਨੂੰ ਵੀ ਹੁਣ ਸਾਨੂੰ ਮਰਨਾ ਪਊ ਉਦੋਂ ਉਹ ਇਹਨਾਂ ਦੇ ਹੱਥਾਂ ਵਿੱਚ ਮਾਲ ਆ ਜਾਂਦੀ ਹੈ। ਉਹਦਾਂ ਨਹੀਂ ਵੱਡੀਆਂ ਸ੍ਰੀ ਸਾਪਾ ਹੋਣਗੀਆਂ। ਕ੍ਰਿਸਟਲ ਟੰਗੇ ਹੁੰਦੇ ਨੇ। ਤੇ ਉਸ ਵਕਤ ਇਹ ਇਦਾਂ ਹੁੰਦੇ ਨੇ ਵੀ ਹੁਣ ਵੀ ਮਾਰਨਗੇ ਕਿਸੇ ਨੂੰ, ਹੁਣ ਵੀ ਮਾਰਨਗੇ ਇਦਾਂ ਲੱਗੂ। ਤੇ ਹੁਣ ਜਦੋਂ ਚਾਰਕ ਮਝੈਲਾਂ ਆਈਆਂ ਨਾ ਪੰਜਾਬ ਵੱਲ ਇਹ ਅਰਦਾਸਾਂ ਕਰੀ ਜਾਂਦੀਆਂ। ਉਹਦਾ ਜਿਹੜਾ ਮੁੰਡਾ ਮਾਨ ਦਾ ਉਹਦੀ ਖੁੱਲੀ ਦਾੜ੍ਹੀ ਆ ਹੁਣ ਲੱਗਦਾ ਕਹਿੰਦੇ ਉਹਦਾ ਦਾੜ੍ਹੀ ਬੰਨ ਕੇ ਰੱਖਦਾ। ਤੋ ਕਹਿੰਦਾ ਜਿਹੜੇ ਵਿਸਪੋਰਟ ਹੋਏ ਹੈਗੇ ਐ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹ ਹੁਣੇ ਨਹੀਂ ਚਾਹੁੰਦੇ ਹੈਗੇ ਨਾ ਪੰਜਾਬੀ ਆਉਂਦੀ ਹੈ ਨਾ ਹਿੰਦੀ ਆਉਂਦੀ ਉਹਦਾ ਸੁਮਜੀਤ ਮਾਨ ਤੇ ਉਹ ਵੀ ਹੁਣ ਹੱਥ ਵਿੱਚ ਮਾਲਾ ਫੜੀ ਬੈਠਾ ਏ ਪਤਾ ਹੈ ਕੌਣ ਨੇ ਜਦੋਂ ਭਾਰਤ ਨੇ ਹਮਲੇ ਕੀਤੇ ਸੀ ਨਾ ਬਹੁਤ ਵੱਡੇ ਹਮਲੇ ਹੋਏ ਸੀ ਉਦੋਂ ਕੁਝ ਲੋਕ ਹੋ ਸੀ ਜਿਹੜੇ ਕਹਿੰਦੇ ਅਸੀਂ ਅੰਨੇ ਕਰ ਦਿਆਂਗੇ ਜਦੋਂ ਬਾਬਰ ਚੜ੍ਹ ਕੇ ਆਏ ਸੀ ਅਸੀਂ ਮੰਤਰ ਮਾਰਾਂਗੇ ਅਸੀਂ ਜਾਪ ਕਰਾਂਗੇ ਤੇ ਜਿਹੜੀ ਬਾਬਰ ਨੇ ਦਰਦਸ਼ਾ ਕੀਤੀ ਸੀ ਹਿੰਦੁਸਤਾਨ ਦੀ ਭਾਰ ਦੇ ਉਹ ਇਤਿਹਾਸਿਕ ਬਾਹ ਤੇ ਇਹ ਉਦਾਂ ਦੇ ਪਾਂਡੇ ਨੇ ਹੁਣ ਕੋਈ ਹੱਲਾਸ਼ੇਰੀ ਨਹੀਂ ਕੋਈ ਇਹਨਾਂ ਦੀ ਬਿਆਨ ਬਾਜੀ ਵਿੱਚ ਕੋਈ ਤਾਕਤ ਨਹੀਂ ਕੁਝ ਨਹੀਂ ਬਸ ਉਹਨੇ ਉਹ ਜਿਵੇਂ ਉੱਲੂ ਨੂੰ ਦਿਨੇ ਦੀਂਦਾ ਨਹੀਂ ਹੁੰਦਾ ਰਾਤ ਨੂੰ ਦੀਂਦਾ ਹੁੰਦਾ ਹੁਣ ਅੱਖਾਂ ਬੰਦ ਕਰਕੇ ਨਾ ਇਹ ਗੁਰੂ ਸਾਹਿਬ ਦੇ ਸਾਹਮਣੇ ਖੜੇ ਨੇ ਐਦਾਂ ਅਰਦਾਸਾਂ ਕਰਦੇ ਦੇਖੋ ਹੁਣ ਸੁੱਖੀ ਦੀ ਮੰਗਦੇ ਨੇ ਵੀ ਕੇਵਲ ਪੰਜਾਬ ਦੀ ਸੁੱਖ ਹਾਲਾਂਕਿ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਉਸੇ ਕਲਾ ਪੰਜਾਬ ਨਹੀਂ ਹੁੰਦਾ ਸਿੱਖ ਕਲੇ ਪੰਜਾਬ ਵਿੱਚ ਨਹੀਂ ਰਹਿੰਦੇ ਸਿੱਖ ਦੁਨੀਆ ਦੇ ਕੋਨੇ ਕੋਨੇ ਵਿੱਚ ਰਹਿੰਦੇ ਆ ਅਰਦਾਸ ਸਰਬੱਤ ਦੇ ਭਲੇ ਲਈ ਹੈ ਇੱਕ ਛੋਟੀ ਜੀ ਜੰਗ ਤੋਂ ਡਰ ਗਏ ਤੁਸੀਂ ਯਾਰ ਕੀ ਕਰਦੇ ਹੋ ਤੁਸੀਂ ਸ਼ਰਮ ਨਹੀਂ ਆਉਂਦੀ ਸਾਨੂੰ ਅਸਾਂ ਮੈਂ ਇਹ ਵੀਡੀਓ ਨਾ ਅੱਜ ਤਾਂ ਬਣਾਈ ਮੈਂ ਕਿਹਾ ਵੀ ਇਹਨਾਂ ਲੋਕਾਂ ਨੇ ਜਦੋਂ ਧਰਨਿਆਂ ਵਿੱਚ ਹੁੰਦੇ ਨੇ ਕਿਦਾਂ ਨੌਜਵਾਨਾਂ ਨੂੰ ਪੜਕਾਇਆ ਮੋਦੀ ਨਾਲ ਟੱਕਰ ਲਈ ਹੈ ਮੋਦੀ ਨੂੰ ਅਸੀਂ ਐ ਕਰ ਦਿਆਂਗੇ ਹਮਿਤ ਸ਼ਾਹ ਨੂੰ ਐ ਕਰ ਦਿਆਂਗੇ ਅਸੀਂ ਤੇ ਹੁਣ ਹੁਣ ਇਹ ਗੁਰਮਤ ਦਾ ਪਾਠ ਪੜhai ਜਾਂਦੇ ਆ ਮਤਲਬ ਵੀ ਤੁਸੀਂ ਭਗਤ ਬਣ ਕੇ ਬੈਠੋ ਹੁਣ ਕੁਝ ਬੋਲਣਾ ਨਹੀਂ ਹੁਣ ਮਤਾਂ ਦੇ ਜਾਂਦੇ ਆ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ ਜਿਹੜੇ ਪੰਜਾਬ ਦੇ ਵਸਣ ਦੇ ਲੋਕ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਹਰੇਕ ਮਨੁੱਖ ਦੀ ਮੌਤ ਹੈ ਹਰੇਕ ਮਨੁੱਖ ਦਾ ਜਨਮ ਉਹਦੇ ਹੁਕਮ ਵਿੱਚ ਮਨੁੱਖ ਸੰਸਾਰ ਤੇ ਆਇਆ ਉਹਦੇ ਹੁਕਮ ਵਿੱਚ ਸੰਸਾਰ ਤੋਂ ਚਲਾ ਜਾਉ ਮਲਕੇ ਜੰਮਣਾ ਮਰਨਾ ਉਸ ਪਰਮਾਤਮਾ ਦੇ ਹੁਕਮ ਵਿੱਚ ਹੈ ਇਹ ਕਿਸੇ ਨੂੰ ਭਲੇਖਾ ਰੱਖਣ ਦੀ ਲੋੜ ਹੀ ਨਹੀਂ ਜਦੋਂ ਆਉਣੀ ਹੈ ਨਾ ਉਦੋਂ ਕੋਈ ਨਹੀਂ ਰੋਕ ਸਕਦਾ ਇਹ ਸਚਾਈ ਹੈ ਪਰ ਤੁਸੀਂ ਬੁਝਦੇ ਨਾ ਬੜੋ ਜੇ ਭਾਰਤ ਸਰਕਾਰ ਨੇ ਬੀੜਾ ਚੁੱਕਿਆ ਕਿ ਅਸੀਂ ਅੱਤਵਾਦ ਖਤਮ ਕਰਨਾ ਤਾਂ ਤੁਸੀਂ ਖੁੱਲ ਕੇ ਸਾਥ ਦਿਈਏ ਇਹ ਡਰਦੇ ਕਿਉਂ ਆ ਇਹ ਉਹ ਲੋਕ ਨੇ ਜਿਹੜੇ ਨਾ ਇਕੱਠਾਂ ਵਿੱਚ ਖੜ ਕੇ ਸਵਾ ਲੱਖ ਸੇ ਇੱਕ ਲੜਾਉ ਤਬਾ ਗਗਿੰਦ ਸਿੰਘ ਨਾਮ ਕਹਾਉ ਇਹ ਉਹ ਸ਼ਬਦ ਪੜਨ ਵਾਲੇ ਜੋਤੋ ਪ੍ਰੇਮ ਖੇਲਣ ਕਾ ਚਾਹ ਇਹ ਸ਼ਬਦ ਇਹਨਾਂ ਨੇ ਪੜੇ ਹੋਏ ਆ ਕਬੀਰ ਮੋਹੇ ਮਰਨੇ ਕਾ ਚਾਉ ਹੈ ਮਰੋ ਤਾ ਹਰ ਕੇ ਦਵਾਰ ਇਹੋ ਜਿਹੇ ਸ਼ਬਦ ਇਹਨਾਂ ਨੇ ਪੜੇ ਹੋਏ ਵੱਡੇ ਇਕੱਠਾਂ ਵਿੱਚ ਤੇ ਹੁਣ ਹੁਣ ਦਸਤ ਲੱਗੇ ਹੋਏ ਨੇ ਕੋਈ ਮਾਲਾ ਫੜੀ ਬੈਠਾ ਹੈ ਕੋਈ ਵਪਾਰ ਦੀ ਗੱਲ ਕਰੀ ਜਾਂਦਾ ਹੈ ਕੋਈ ਅਰਦਾਸ ਕਰੀ ਜਾਂਦਾ ਹੈ ਇੰਨਾ ਖੜੇ ਆਓ ਯਾਰ ਖੁੱਲ ਕੇ ਤੁਸੀਂ ਕਹੋ ਵੀ ਅਸੀਂ ਅੱਤਵਾਦ ਦਾ ਖਾਤਮਾ ਕਰਨਾ ਹੈ ਪੰਜਾਬ ਉਹ ਸੂਬਾ ਹੈ जिने ਭਾਰਤ ਦੀ ਆਜ਼ਾਦੀ ਵਾਸਤੇ 94% ਕੁਰਬਾਨੀਆਂ ਦਿੱਤੀਆਂ ਨੇ ਤੇ ਤੁਸੀਂ ਮਾਲਾ ਫੜ ਕੇ ਟੱਲ ਖੜਕਾਈ ਜਾਂਦੇ ਹੋ ਗੁਰਦੁਆਰਿਆਂ ਵਿੱਚ ਅਰਦਾਸਾਂ ਕਰੀਏ ਨਾ ਸ਼ਰਮ ਨਹੀਂ ਆਉਂਦੀ ਪਾਂਡੇ ਬਣ ਕੇ ਬੈਠੇ ਹੋ ਤੁਸੀਂ ਡਰਨ ਦੀ ਲੋੜ ਨਹੀਂ ਕੱਲ ਇੱਕ ਨਾ ਬਜ਼ੁਰਗ ਮਾਂ ਤੇ ਇੱਕ ਬਾਪੂ ਬਾਰਡਰ ਏਰੀਆ ਤੋਂ ਵੀੜ ਗਿਆ ਉਹ ਖੇਤ ਵਿੱਚ ਕੰਮ ਕਰਨ ਉੱਥੇ ਪੁਲਿਸ ਪਹੁੰਚ ਗਈ ਉਹ ਕਹਿੰਦੇ ਬੇਬੇ ਡਰ ਨਹੀਂ ਲੱਗਦਾ ਵੀ ਤੁਸੀਂ ਖੇਤਾਂ ਵਿੱਚ ਫਿਰਦੇ ਹੋ ਬਾਰਡਰ ਦਾ ਏਰੀਆ ਕਦੋਂ ਵੀ ਗੋਲੀਬਾਰ ਸਕਦੀ ਹੈ ਤੇ ਉਹ ਬਜ਼ੁਰਗ ਮਾਂ ਅਣਪੜ੍ਹ ਸੀ ਜਦੋਂ ਕਹਿੰਦੀ ਮੌਤ ਆਉਣੀ ਆ ਨਾ ਉਦੋਂ ਪੁੱਛ ਕੇ ਨਹੀਂ ਆਉਣੀ ਕਹਿੰਦੀ ਘਰੇ ਬੈਠਿਆਂ ਨੂੰ ਵੀ ਆ ਜੂ ਦੇਖੋ ਜਦੋਂ ਪੁੱਛਿਆ ਕਿ ਤੁਸੀਂ ਪੜ੍ਹੇ ਲਿਖੇ ਹੋ ਉਹ ਕਹਿੰਦੀ ਨਹੀਂ ਅਣਪੜ੍ਹ ਆ ਦੇਖੋ ਤੁਸੀਂ ਦਲੇਰੀ ਤੇ ਸਾਡੇ ਸਵਾ ਲੱਖ ਨਾਲ ਇੱਕ ਤੁਸੀਂ ਤਾਂ ਕਲੰਕ ਲਾਈ ਜਾਂਦੇ ਉਹਨਾਂ ਸ਼ਬਦਾਂ ਤੇ ਵੀ ਸਵਾਲ ਉਠਣਗੇ ਵੀ ਸਵਾ ਲੱਖ ਨੇ ਲੜੇ ਸੀ ਜਿਹੜੇ ਦਰ ਦੇ ਅਰਦਾਸਾਂ ਕਰੀ ਜਾਂਦੇ ਆ ਸ਼ਰਮ ਕਰੋ ਮਾੜੀ ਮੋਟੀ ਜੇ ਕੋਈ ਗੱਡਸ ਵਾਲਾ ਐ ਧੌਣ ਉੱਚੀ ਕਰਕੇ ਬਿਆਨ ਦਿਓ ਕਿ ਅਸੀਂ ਖੜੇ ਆ ਆਰਮੀ ਦੇ ਨਾਲ ਪਾਕਿਸਤਾਨ ਦੀ ਨੱਕ ਨਾ ਜੀਵਲਵਾਦਾਂ ਕਿੰਨਾ ਕਹੋ ਤੁਸੀਂ ਫਿਰ ਸਮਾਦੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ